ਸੋ ਅੱਜ ਪਰਿਵਾਰ ਦਿਖਾਵਾਂਗੇ ਤੇ ਨਾਲ ਦੀ ਨਾਲ ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ। ਖੁਦ ਇੰਟਰਨੈਸ਼ਨਲ ਹਾਕੀ ਪਲੇਅਰ ਰਹੇ ਨੇ ਤੇ ਬੜੀ ਸਟਰਗਲ ਕੀਤੀ, ਬੜੀ ਮਿਹਨਤ ਕੀਤੀ ਹੈ। ਮਿਹਨਤ ਕਰਕੇ ਪ੍ਰਮਾਤਮਾ ਨੇ ਫਲ ਵੀ ਦਿੱਤਾ ਹੈ ਤੇ ਬਾਹਰ ਜਾ ਕੇ ਸੈੱਟ ਵੀ ਹੋ ਗਏ ਨੇ, ਪਰ ਕਿਤੇ ਨਾ ਕਿਤੇ ਅੱਜ ਵੀ ਆਪਣੇ ਪੰਜਾਬ ਨੂੰ ਤੇ ਆਪਣੇ ਸ਼ਹਿਰ ਨੂੰ, ਆਪਣੇ ਪਿੰਡ ਨੂੰ ਨਹੀਂ ਭੁਲਾਇਆ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਗੁਰੂ ਨਾਨਕ ਦੇਵ ਹਾਕੀ ਅਕੈਡਮੀ ਚਾਹਲ ਕਲਾਂ। ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਐਨ ਆਰ ਆਈ ਵੀਰਾਂ ਵੱਲੋਂ ਜਿਹੜੀ ਇਹ ਚਲਾਈ ਜਾ ਰਹੀ ਹੈ ਫ੍ਰੀ ਹਾਕੀ ਅਤੇ ਗੇਂਦ, ਸ਼ੂਜ਼, ਵਰਦੀ, ਹਰ ਇੱਕ ਚੀਜ਼ ਜਿਹੜੀ ਹੈ ਉਹ ਇਹਨਾਂ ਨੂੰ ਪ੍ਰੋਵਾਈਡ ਕਰਦੇ ਨੇ। ਬੜੀ ਮਿਹਨਤ ਕੀਤੀ ਹੈ, ਮਿਹਨਤ ਕਰਕੇ ਕੁਝ ਨਾ ਕੁਝ ਬਣੇ ਨੇ ਤੇ ਬਾਹਰ ਜਾ ਕੇ ਸੈੱਟ ਹੋਏ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਤੇ ਆਪਣੇ ਪੰਜਾਬ ਨੂੰ ਨਹੀਂ ਭੁਲਾਇਆ ਤੇ ਮਿਹਨਤ ਵੀ ਕਰਦੇ ਨੇ ਉੱਥੇ ਤੇ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਸੈਲੀਬ੍ਰੇਸ਼ਨ ਵੀ ਕਰਦੇ ਨੇ। ਹੁਣ ਯੂ ਐਸ ਏ ਤੋਂ ਬਟਾਲੇ ਪਹੁੰਚੇ ਨੇ ਚਾਹਲ ਕਲਾਂ, ਆਪਾਂ ਗੱਲਬਾਤ ਵੀ ਕਰਾਂਗੇ ਕਿੱਦਾਂ ਮਨ ਦੇ ਵਿੱਚ ਆਇਆ ਤੇ ਕਿਉਂ ਇਹ ਜਿਹੜੀ ਸੇਵਾ ਕਰਦੇ ਪਏ ਨੇ, ਆਪਾਂ ਗੱਲਬਾਤ ਕਰਾਂਗੇ। ਖੁਦ ਵੀ ਜਿਹੜੇ ਨੇ ਪਲੇਅਰ ਰਹਿ ਚੁੱਕੇ ਨੇ, ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਹਰਜਿੰਦਰ ਸਿੰਘ ਚਾਹਲ ਹੈ।
ਹਰਜਿੰਦਰ ਸਿੰਘ ਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਹਾਡਾ ਪਰਿਵਾਰ ਬੜਾ ਵੱਡਾ ਹੈ ਤੇ ਸੇਵਾ ਵੀ ਤੁਸੀਂ ਬੜੀ ਕਰਦੇ ਹੋ, ਤੇ ਆਪਣੀ ਅਹ, ਦੱਸਿਓ ਕਿ ਕਿੰਨੀ ਕੁ ਮਿਹਨਤ ਕੀਤੀ ਹੈ ਤੇ ਤੁਸੀਂ ਇਸ ਮਕਾਮ ਤੇ ਪਹੁੰਚੇ ਹੋ।
ਹਾਂ, ਦੇਖੋ ਜੀ, ਮਿਹਨਤ ਤੇ ਜਦੋਂ ਦੇ ਇੱਥੇ ਅਮਰੀਕਾ 'ਚ ਗਏ ਤੀਹ ਸਾਲ ਹੋ ਗਏ ਆ, ਲੱਗੇ ਹੀ ਆ ਔਰ ਮੇਰੇ ਖਿਆਲ ਨਾਲ ਮਰਦੇ ਦਮ ਤੱਕ ਚੱਲਦੀ ਰਹਿਣੀ ਆ।
ਜੀ ਜੀ।
ਤੇ ਪਰਿਵਾਰ ਇਹ ਤੇ ਜੇ ਛੋਟਾ ਜਿਹਾ ਪਰਿਵਾਰ, ਅਸੀਂ ਕਹਿੰਦੇ ਇਹਦੋਂ ਵੀ ਵੱਡਾ ਹੋਵੇ, ਇਹਦੋਂ ਵੀ ਵੱਡਾ ਹੋਵੇ ਤੇ ਪਰਮਾਤਮਾ ਨੇ ਜਿੰਨਾ ਕੁਝ ਦਿੱਤਾ ਇਹਨੂੰ ਅਸੀਂ ਅੱਗੇ ਵੰਡੀਏ।
ਜੀ
ਹੋਰ ਇਹਨਾਂ ਵਾਸਤੇ ਸਾਡੇ ਕੋਲ ਇੰਨੇ ਹੋਣ ਵੀ ਅਸੀਂ ਇਹਨਾਂ ਦਾ ਪਰਵਾਹ ਹੀ ਨਾ ਕਰੀਏ।
ਜੀ।
ਉਹ ਦੇਣ ਲੱਗਾ ਖੁੱਲੇ ਦਿਲ ਨਾਲ ਦੇ ਰਿਹਾ ਤੇ ਪਰਵਾਹ ਅਸੀਂ ਵੀ ਨਹੀਂ ਕਰਦੇ ਹੈਗੇ ਵੀ ਅਸੀਂ ਕਿਹੜਾ ਆਪਣੇ ਬਾਪ ਦਾ ਦੇ ਰਹੇ ਹਾਂ, ਉਹਦਾ ਦਿੱਤਾ ਸਭ ਅੱਗੇ ਵੰਡੀ ਜਾ ਰਹੇ ਹਾਂ।
ਜੀ ਜੀ
ਤੇ ਇਹ ਪਰਿਵਾਰ ਬੜਾ ਸੋਹਣਾ ਵਾ। ਅਸੀਂ ਚਾਹੁੰਦੇ ਹਾਂ ਕਿ ਸਾਡੇ ਧੀਆਂ ਪੁੱਤ ਅੱਗੇ ਵਧਣ, ਸਾਰੇ ਸਮਾਜ 'ਚ ਚੰਗੇ ਇਨਸਾਨ ਬਣਨ, ਹੋਰ ਕੁਛ ਵੀ ਨਹੀਂ ਤੇ ਚੰਗੀ ਡਰੱਗ ਤੋਂ ਬਚ ਜਾਣ, ਨਸ਼ਿਆਂ ਤੋਂ ਬਚ ਜਾਣ। ਜੇ ਅਸੀਂ ਇਹਨਾਂ ਨੂੰ ਬਚਾ ਲਿਆ ਨਾ, ਆਉਣ ਵਾਲੇ ਸਮੇਂ 'ਚ ਅਸੀਂ ਬਹੁਤ ਕੁਛ ਕਰ ਜਾਵਾਂਗੇ, ਬਹੁਤ ਤਰੱਕੀ ਕਰ ਜਾਵਾਂਗੇ।
ਜੀ।
ਸਾਨੂੰ ਲੋੜ ਆ ਇਹਨਾਂ ਨੂੰ ਬਚਾਉਣ ਦੀ। ਪ੍ਰੋਬਲਮ ਤੇ ਇਹ ਆ ਨਾ ਕਿ ਹਰ ਆਦਮੀ ਇਹੀ ਸੋਚਦਾ ਯਾਰ ਮੈਂ ਕਿਉਂ ਕਰਾਂ, ਯਾਰ ਜਿੰਨਾ ਕੁਝ ਕਿਸੇ ਕੋਲੋਂ ਵੀ ਹੁੰਦਾ ਨਾ ਤੁਸੀਂ ਕੋਸ਼ਿਸ਼ ਕਰੋ। ਔਰ ਮੈਂ ਕਦੀ ਵੀ ਨਹੀਂ ਸੋਚਿਆ, ਮੈਨੂੰ ਇੰਨਾ ਡਿਫਰੈਂਸ ਕਦੀ ਨਹੀਂ ਲੱਗਾ ਕਿ ਮੇਰਾ ਪੁੱਤ ਆ ਜਾਂ ਮੇਰੇ ਆ ਧੀਆਂ ਪੁੱਤ ਨਹੀਂ ਹੈਗੇ, ਮੈਨੂੰ ਸੇਮ ਥਿੰਗ ਲੱਗਦਾ ਵਾ। ਤੇ ਮੈਂ ਉੱਥੇ ਬੈਠਾ ਵੀ ਇੰਨਾ ਇੰਜੋਏ ਕਰਦਾ, ਕੈਮਰਿਆਂ 'ਚ ਹਮੇਸ਼ਾ ਦੇਖਦਾ ਵਾਂ ਵੀ ਹਾਂ ਵੀ ਨਿਆਣੇ ਖੇਡ ਰਹੇ ਆ। ਉਹ ਈਵਨ ਕਿ ਹੁਣ ਵੀ ਮੇਰਾ ਖਿਆਲ ਆ ਵੀ ਵਾਈਫ ਵੇਖ ਰਹੀ ਹੋਊਗੀ ਉੱਥੇ ਵੀ ਹਾਂ ਨਿਆਣੇ ਸ਼ਾਮ ਨੂੰ ਸਵੇਰੇ ਕਿੰਨੇ ਆਏ ਆ, ਕੌਣ ਕੀ ਕਰ ਰਿਹਾ, ਉਹਨਾਂ ਦਾ ਖਾ- ਸਾਰਾ ਖਿਆਲ ਰੱਖਦੇ ਆ। ਤੇ ਜਦੋਂ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਆ, ਨਹੀਂ ਤੇ ਤੁਸੀਂ ਇਹਨਾਂ ਕੋਲ ਪੁੱਛ ਲਓ ਕਦੀ ਵੀ। ਇਹਨਾਂ ਨੂੰ
ਡਾਈਟ ਵਗੈਰਾ ਫਿਰ ਕੀ ਕੀ ਦਿੱਤਾ ਜਾਂਦਾ ਜੀ ਤੁਹਾਡੇ ਵੱਲੋਂ?
ਇਹਨਾਂ ਨੂੰ ਕੇਲੇ ਦਿੱਤੇ ਜਾਂਦੇ ਆ, ਬਦਾਮ ਦਿੱਤੇ ਜਾਂਦੇ ਆ। ਜੇ ਗਰਮੀਆਂ ਦਾ ਮੌਸਮ ਆ ਤੇ ਅਸੀਂ ਇਹਨਾਂ ਨੂੰ ਜੂਸ ਦਿੰਦੇ ਆ, ਮਤਲਬ ਸਕੰਜਵੀ ਬਣਾ ਕੇ ਦਿੰਦੇ ਆ, ਜੋ ਜੋ ਵੀ ਠੀਕ ਲੱਗਦਾ ਸਮੇਂ ਦੇ ਮੁਤਾਬਕ ਅਸੀਂ।
ਸੋ ਬੜਾ ਵਧੀਆ ਉਪਰਾਲਾ ਕੀਤਾ ਜੀ ਤੁਸੀਂ, ਆਪਣੇ ਘਰ ਦੇ ਵਿੱਚ ਗਰਾਊਂਡ, ਬੜੀ ਮਹਿੰਗੀ ਗਰਾਊਂਡ ਬਣਾਤੀ ਹੈ। ਪਰਿਵਾਰ ਆ ਤੁਹਾਡਾ, ਪਤਾ ਲੱਗਿਆ ਕਿ ਤੁਸੀਂ ਅਹ, ਬੇਟੇ ਦਾ ਜਨਮ ਦਿਨ ਵੀ ਜਿਹੜਾ ਇਸ ਪਰਿਵਾਰ ਨਾਲ ਸੈਲੀਬ੍ਰੇਸ਼ਨ ਕੀਤਾ ਤੇ ਤੁਹਾਡੀ ਵੀ ਐਨੀਵਰਸਰੀ ਜਿਹੜੀ ਇੱਥੇ ਹੀ ਤੁਸੀਂ ਮਨਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਹੜੀ ਹਾਕੀ ਆ, ਜੇ ਮੈਂ ਇੱਥੇ ਹੁੰਦਾ ਤੇ ਸ਼ਾਇਦ ਹੋ ਸਕਦਾ ਮੈਂ ਆਪਣੇ ਪੁਰਾਣੇ ਕਮਰਿਆਂ ਦੋਵਾਂ ਨੂੰ ਦਰਵਾਜ਼ੇ ਵੀ ਨਾ ਬਦਲ ਸਕਦਾ।
ਜੀ।
ਇਸ ਹਾਕੀ ਨੇ ਮੈਨੂੰ ਇੱਥੇ ਪਹੁੰਚਾਇਆ, ਇਸ ਹਾਕੀ ਨੇ ਇੱਥੇ ਪਹੁੰਚਾਇਆ ਤੇ ਮੇਰਾ ਫਰਜ਼ ਬਣਦਾ ਕਿ ਮੈਂ ਉਹਦਾ ਵਾਪਸ ਕਰਜ਼ਾ ਲਾਵਾਂ।
ਜੀ।
ਤੇ ਉਹੀ ਮੈਂ ਕੋਸ਼ਿਸ਼ ਕਰ ਰਿਹਾ ਵੀ ਕਿਸੇ ਤਰ੍ਹਾਂ ਵੀ ਮੈਂ ਇਸ ਜਨਮ 'ਚ ਹਿਸਾਬ ਕਿਤਾਬ ਬਰਾਬਰ ਕਰ ਜਾਵਾਂ, ਜੇ ਹੋ ਸਕਿਆ ਤੇ ਮੈਂ ਟਰਾਈ ਕਰਦਾ ਰਹਾਂ।
ਜੀ।
ਤੇ ਅੱਗੇ ਆ ਕਿ ਮੇਰੇ ਬੱਚੇ ਔਰ ਮੇਰਾ ਪਰਿਵਾਰ ਮੇਰੇ ਨਾਲ ਹੰਡਰਡ ਪਰਸੈਂਟ ਸਾਥ ਦਿੰਦੇ ਆ। ਉਹ ਕਹਿੰਦੇ ਪਰਵਾਹ ਨਾ ਕਰ, ਕੋਈ ਗੱਲ ਨਹੀਂ, ਦੇਖੀ ਜਾਊ।
ਸੋ ਫਿਰ ਹੁਣ ਕਿੰਨੀ ਦੇਰ ਵਾਸਤੇ ਇੱਥੇ ਆਏ ਹੋ ਤੇ ਕਿੰਨੀ ਦੇਰ ਪਰਿਵਾਰ ਦੇ ਵਿੱਚ ਰਹਿਣਾ ਤੇ ਫਿਰ ਕਦੋਂ ਜਾਣਾ ਤੁਸੀਂ ਵਾਪਸੀ?
ਮੈਂ ਤੇ ਦੇਖੋ ਜੀ, ਹੁਣ ਇਹ ਅਜੇ ਅਠਾਰਾਂ ਸਾਲਾਂ ਦਾ ਆ ਤੇ ਮੈਂ ਇਹਨੂੰ ਹਮੇਸ਼ਾ ਕਹਿੰਦਾ, ਪੁੱਤ ਚਾਬੀਆਂ ਫੜ, ਮੈਨੂੰ ਆਜ਼ਾਦ ਕਰ ਦਿਓ, ਮੈਂ ਤੁਹਾਡੇ ਕੋਲ ਕੋਈ ਚੀਜ਼ ਨਹੀਂ ਮੰਗਦਾ, ਮੈਨੂੰ ਆਪਣੇ ਪਰਿਵਾਰ 'ਚ ਇੱਥੇ ਆਉਣ ਦਿਓ, ਜਾਣ ਦਿਓ।
ਜੀ। ਜੀ।
ਹੁਣ ਵੀ ਮਤਲਬ ਤਿੰਨ ਮਹੀਨੇ ਆਏ ਆ ਤੇ ਜਿੰਨਾ ਚਿਰ ਆਹ ਨਾਲ ਦੇ ਮੈਨੂੰ ਧੱਕੇ ਮਾਰ ਕੇ ਨਹੀਂ ਕੱਢਦੇ, ਮੈਂ ਤੇ ਜੇ ਇੱਥੇ ਰੁਕਾਂਗਾ, ਜਾਂ ਕਿਤੇ ਘਰ ਦੀ ਨੇ ਪਿਆਰ 'ਚ ਫੋਨ 'ਚ ਕਹਿ ਦਿੱਤਾ ਵੀ ਹਨੀ ਆ ਜਾ ਬੰਦਿਆ ਪੁੱਤ ਬਣ ਕੇ, ਤੇ ਮੈਂ ਤੇ ਭੱਜਾਂਗਾ, ਨਹੀਂ ਵਰਨਾ ਮੇਰਾ ਮਨ ਇੱਥੇ ਹੀ ਖੁਸ਼ ਹੈ।
ਸੋ ਸੋ ਗਰਾਊਂਡ ਬਣਾਈ ਹੈ ਤੁਸੀਂ ਘਰ ਦੇ ਵਿੱਚ ਹੀ, ਪਰਿਵਾਰ ਦੇ ਵਿੱਚ ਹੀ, ਤੇ ਪਰਿਵਾਰ ਹੀ ਜਿਹੜਾ ਖੇਡਦਾ ਵਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੈਨੂੰ ਓਨੀ ਖੁਸ਼ੀ ਆਪਣੀ ਕੋਠੀ ਬਣਾਉਣ ਦੀ ਨਹੀਂ ਹੋਈ ਜਿੰਨੀ ਮੈਨੂੰ ਆਹ ਹੋਈ ਆ, ਕਿਉਂਕਿ ਅੱਗੇ ਮੈਨੂੰ ਉਹ ਉੱਥੇ ਜਾ ਕੇ ਪਿੰਡ ਬੱਚਿਆਂ ਨੂੰ ਮਿਲਣਾ ਪੈਂਦਾ ਹੈ ਤੇ ਹੁਣ ਮੇਰਾ ਇੱਥੇ ਆਉਂਦਿਆਂ ਨੂੰ ਘਰ ਹੀ ਬੈਠੇ ਹੁੰਦੇ ਆ, ਆਉਂਦਿਆਂ ਨੂੰ ਸਾਰੇ ਆਏ ਹੁੰਦੇ ਆ।
ਜੀ। ਜੀ।
ਮੈਂ ਬਾਹਰ ਕੁਰਸੀ ਲਾ ਕੇ ਬਹਿ ਜਾਂਦੇ ਹਾਂ, ਅਸੀਂ ਸਾਰੇ ਜਾਣੇ ਗੱਪਾਂ ਮਾਰਦੇ ਹਾਂ, ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਹਾਂ।
ਜੀ।
ਸਾਨੂੰ ਯਾਦ ਆਉਂਦਾ ਕਿ ਜਦੋਂ ਅਸੀਂ ਇਹਨਾਂ ਵਰਗੇ ਹੁੰਦੇ ਸਾਂ ਤੇ ਕਿਹੜੇ ਹਾਲਾਤਾਂ 'ਚ ਅਸੀਂ ਨਿਕਲੇ ਹਾਂ।
ਜੀ।
ਅਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਿੰਨਾ ਅਸੀਂ ਏਡੇ ਅਮੀਰਾਂ ਪਰਿਵਾਰਾਂ 'ਚੋਂ ਤਾਂ ਹੈ ਨਹੀਂ ਸੀ, ਨਾਰਮਲ ਪਰਿਵਾਰਾਂ 'ਚੋਂ ਸੀ।
ਜੀ। ਜੀ ਜੀ।
ਤੇ ਪਰ ਮੈਂ ਚਾਹੁੰਦਾ ਵਾਂ ਕਿ ਜਿਹੜੀਆਂ ਚੀਜ਼ਾਂ ਚਾਹੁੰਦੀ ਮੈਂ ਲੰਘਿਆ, ਮੈਂ ਆਪਣੇ ਬੱਚਿਆਂ ਨੂੰ ਨਹੀਂ ਲੰਘਣ ਦੇਵਾਂਗਾ। ਉਹਨਾਂ ਨੂੰ ਹਰ ਚੀਜ਼ ਕੋਸ਼ਿਸ਼ ਕਰਾਂਗਾ, ਪ੍ਰੋਵਾਈਡ ਕਰਾਂਗਾ।
ਸੋ ਭਾਜੀ, ਪਤਾ ਲੱਗਿਆ ਕਿ ਤੁਸੀਂ ਬੜੀ ਮਿਹਨਤ ਕੀਤੀ, ਸਟਰਗਲ ਕੀਤੀ ਹੈ, ਪਰ ਲਾਗੇ ਲਾਗੇ ਪਿੰਡ ਦੇ ਵਿੱਚ ਜਦੋਂ ਆਪਾਂ ਕਦੇ ਕਿਸੇ ਨੂੰ ਪੁੱਛਦੇ ਆ ਨਾ ਭਾਜੀ ਦੇ ਘਰੇ ਜਾਣਾ, ਤੇ ਉਹ ਕਹਿੰਦੇ ਕਿ ਭਾਜੀ ਨਹੀਂ, ਪਰਿਵਾਰ ਸਮਝਦੇ ਆਪਣਾ ਸਾਰਿਆਂ ਨੂੰ, ਤੇ ਕੋਈ ਇਹਨਾਂ ਚ ਏਦਾਂ ਦੀ ਗੱਲ ਨਹੀਂ ਕਿ ਆਪਾਂ ਬਾਹਰ ਫੋਰਨ ਚ ਗਏ ਆ ਜਾਂ ਏਦਾਂ। ਬੜਾ ਮਾਣ ਸਤਿਕਾਰ ਲੋਕ ਦਿੰਦੇ ਨੇ, ਜੇ ਸਹੀ ਹੈ ਤੇ ਸਹੀ ਹੀ ਲੋਕ ਕਹਿੰਦੇ ਨੇ।
ਇਹ ਵੇਖੋ ਜੀ, ਮੈਂ ਕਦੀ ਵੀ ਆਪਣੀ ਔਕਾਤ ਨਹੀਂ ਭੁੱਲਿਆ।
ਜੀ।
ਮੈਂ ਜਿਸ ਤਰ੍ਹਾਂ ਦਾ ਤੀਹ ਚਾਲੀ ਸਾਲ ਪਹਿਲੋਂ ਸੀ ਨਾ, ਅੱਜ ਵੀ ਮੈਂ ਉਹੀ ਹਾਂ।
ਜੀ।
ਤੇ ਮੈਂ ਕਦੀ ਵੀ, ਮੈਨੂੰ ਖੁਸ਼ੀ ਮਿਲਦੀ ਹੈ ਜਦੋਂ ਮੇਰੇ ਨਾਲ ਦੇ ਇੱਥੇ ਲੋਕ ਜਾਂ ਇਹਨਾਂ ਚ ਆਣ ਕੇ ਅਸੀਂ ਆਪਣਾ ਜ਼ਿੰਦਗੀ ਦਾ ਜਿੰਨਾ ਸਫ਼ਰ ਕੀਤਾ ਉਹ ਸਾਰਾ ਭੁੱਲ ਜਾਂਦਾ ਵੀ ਹੁੰਦਾ ਯਾਰ ਅਸੀਂ ਉਸ ਵਾਪਸ ਬਚਪਨ ਚ ਆ ਜਾਂਦੇ।
ਜੀ।
ਜਿਹੜਾ ਅਸੀਂ ਇੰਨਾ ਪੈਸਾ ਖਰਚਣੇ ਖੁਰਚਣੇ, ਇਹ ਸਿਰਫ ਅਸੀਂ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਲਈ ਤੇ ਇਹਨਾਂ ਦੇ ਬੱਚਿਆਂ ਲਈ ਅਸੀਂ ਚਾਹੁੰਦੇ ਵੀ ਇਹ ਬਹੁਤ, ਜੇ ਅਸੀਂ ਇਹਨਾਂ ਲਈ ਥੋੜਾ ਬਹੁਤਾ ਕਰ ਰਹੇ ਹਾਂ ਨਾ, ਤੇ ਸਾਡੇ ਲਈ ਤੇ ਕਿਸੇ ਨੇ ਵੀ ਕੁਝ ਨਹੀਂ ਕੀਤਾ, ਅਸੀਂ ਕਿੱਥੇ ਚਲੇ ਗਏ ਹਾਂ ਯਾਰ। ਅਸੀਂ ਇਹਨਾਂ ਲਈ ਥੋੜੀ ਬਹੁਤੀ ਕੀਤੀ ਹੈ ਤੇ ਅੱਗੇ ਹਨੇਰੀ ਲਿਆ ਦੇਣਗੇ, ਬਹੁਤ ਅੱਗੇ ਜਾਣ, ਬਹੁਤ ਅੱਗੇ ਜਾਣਗੇ। ਤੇ ਮੈਨੂੰ ਬੜੀ ਖੁਸ਼ੀ ਹੋਊਗਾ ਕਿ ਜਦੋਂ ਇਹ ਬੱਚੇ ਪਰਮਾਤਮਾ ਕਾਮਯਾਬ ਹੋਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਮੇਰੇ ਉਹਦੇ 'ਚ ਹੀ।
ਆਨੰਦ ਹੀ ਆਨੰਦ ਆ ਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਆਪਾਂ ਜਦੋਂ ਮਿਹਨਤ ਕਰਦੇ ਸੀ ਉਦੋਂ ਸਾਡੀ ਕਿਸੇ ਦੀ ਸਪੋਰਟ ਨਹੀਂ ਸੀਗੀ ਹੈਗੀ, ਪਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਆਪਾਂ ਕਿ ਸਾਨੂੰ ਇਹੋ ਜਿਹਾ ਬਲ ਬਖਸ਼ੋ ਕਿ ਇਹਨਾਂ ਦੀ ਆਪਾਂ ਪੂਰੀ ਸਪੋਰਟ ਕਰੀਏ, ਜਿਹੜੇ ਸਾਡੇ ਤੇ ਕਸ਼ਟ ਆਏ ਨੇ ਉਹ ਇਹਨਾਂ ਨੂੰ ਕਸ਼ਟ ਨਾ ਦੇਖਣੇ ਪੈਣ। ਆਪਾਂ ਉਹਨਾਂ ਦੇ ਬੇਟੇ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਗੁਰਵੀਰ ਸਿੰਘ ਚਾਹਲ।
ਸੋ ਕਿੱਦਾਂ ਦੇਖਦੇ ਹੋ ਪਾਪਾ ਤੇ ਚਾਚਾ ਜੀ ਦਾ ਉਪਰਾਲਾ, ਕਿੱਦਾਂ ਦਾ ਲੱਗਦਾ ਤੁਹਾਨੂੰ?
ਇਹ ਬੜਾ ਵਧੀਆ ਚੀਜ਼ ਆ, ਮੈਨੂੰ ਬਹੁਤਾ ਹੀ ਪਸੰਦ ਆ ਜਿਹੜਾ ਚੀਜ਼ ਇਹ ਕਰਨ ਡੇ।
ਜੀ।
ਜਿਹੜੇ ਪੈਸੇ ਲਾਏ ਆ, ਇਹ ਸਭ ਤੋਂ ਵਧੀਆ ਚੀਜ਼ ਤੇ ਲਾਏ ਆ। ਆਪਾਂ ਹੋਰ ਹੋਰ ਕੁਛ ਨਹੀਂ ਚਾਹੀਦਾ, ਬਸ ਇਹ ਗਰਾਊਂਡ ਹੀ ਚਾਹੀਦੇ ਆ, ਜਿਹੜੇ ਆ ਨਿਆਣੇ ਹੁੰਦੇ ਉਹੀ ਚਾਹੀਦੇ ਆ।
ਪਰਿਵਾਰ ਫਿਰ ਇਹੀ ਹੈ?
ਹਾਂਜੀ, ਇਹ ਪਰਿਵਾਰ ਹੀ ਆ ਮੇਰਾ।
ਪਤਾ ਲੱਗਿਆ ਕਿ ਤੁਹਾਡਾ ਜਿਹੜਾ ਕੇਕ ਵੀ ਫਿਰ ਇਹਨਾਂ ਦੇ ਵਿੱਚ ਹੀ ਕੱਟਿਆ ਗਿਆ।
ਹਾਂਜੀ, ਮੇਰੇ ਭੈਣ ਭਰਾ ਦੇ ਨਾਲ ਕੀਤਾ ਮੇਰੇ।
ਇਹਨਾਂ ਨਾਲ ਹੀ।
ਹਾਂਜੀ, ਬੜੇ ਵਧੀਆ ਆ ਸਾਰੇ ਜਾਣੇ, ਬਹੁਤ ਆਪਾਂ ਕਰਦੇ ਚੀਜ਼ਾਂ ਟੂਗੇਦਰ। ਆਪਾਂ ਜੀ ਜਦੋਂ ਵੀ ਕੋਈ ਚੀਜ਼ ਦਾ ਚੇਤਾ ਆਉਂਦੇ, ਆਪਾਂ ਉਹਦੇ ਨਾਲ ਹੀ ਕਰਦੇ ਹਾਂ।
ਸੋ ਗੱਲਬਾਤ ਕੀਤੀ ਆਪਾਂ ਕੋਚ ਸਾਹਿਬ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਕੋਚ ਸਾਹਿਬ ਦਾ, ਕਿਉਂਕਿ ਕਹਿੰਦੇ ਨੇ ਕਿ ਗੁਰੂ ਗੁਰੂ ਹੋਵੇ ਵਧੀਆ ਤਾਂ ਚੇਲਾ ਫਿਰ ਤਰੱਕੀਆਂ ਜਿਹੜਾ ਏ ਉਹ ਖੁਦ ਹੀ ਕਰ ਲੈਂਦਾ ਏ। ਆਪਾਂ ਗੱਲਬਾਤ ਕਰਾਂਗੇ ਗੁਰੂ ਨਾਲ, ਕੀ ਕਹਿਣਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਰਾਜਵੀਰ ਸਿੰਘ ਜੀ।
ਰਾਜਵੀਰ ਜੀ, ਕਿੱਦਾਂ ਦਾ ਦੇਖਦੇ ਹੋ ਕਿ ਉਪਰਾਲਾ, ਤੁਸੀਂ ਸਵੇਰੇ ਸ਼ਾਮ ਕਿੰਨੇ ਵਜੇ ਉੱਠਦੇ ਹੋ ਤੇ ਉਪਰਾਲਾ ਕਿੱਦਾਂ ਦਾ ਲੱਗਦਾ ਭਾਜੀ ਹੋਣਾ ਦਾ?
ਸਰ, ਸਾਡੀ ਦੋ ਸ਼ਿਫਟ 'ਚ ਪ੍ਰੈਕਟਿਸ ਹੁੰਦੀ ਹੈ, ਇੱਕ morning five to seven A M ਔਰ evening four to seven P M।
ਜੀ।
ਤੋ ਭਾਈ ਹੁਣਾਂ ਦਾ ਸ਼ੁਰੂ ਤੋਂ ਉਪਰਾਲਾ ਬਹੁਤ ਵਧੀਆ ਚੱਲ ਰਿਹਾ ਹੈ ਦੋਨੋਂ ਭਾਈ ਦਾ, ਸਰਦਾਰ ਹਰਜਿੰਦਰ ਸਿੰਘ, ਸਰਦਾਰ ਚਰਨਜੀਤ ਸਿੰਘ।
ਜੀ ਜੀ ਜੀ।
ਜੋ ਵੀ ਆ ਸਭ ਕੁਝ ਅੱਜ ਗਰਾਊਂਡ ਨੂੰ ਇਹਨਾਂ ਦੀ ਦੇਣ ਹੈ ਜੀ।
ਫਿਰ ਕਿਹੜੀ ਡਾਈਟ ਦਿੰਦੇ ਆ ਫਿਰ?
ਡਾਈਟ ਸਰ ਅਸੀਂ ਜਿੱਦਾਂ ਮਤਲਬ ਕਿ ਸੀਜ਼ਨ ਦੇ ਹਿਸਾਬ ਨਾਲ ਕੇਲੇ ਆ ਜਾਂਦੇ ਆ, ਬਦਾਮ ਆ ਜਾਂਦੇ ਆ, ਠੀਕ ਹੈ, ਨਿੰਬੂ ਪਾਣੀ ਆ ਗਿਆ, ਦੁੱਧ ਆ ਗਿਆ। ਜਿੱਦਾਂ ਮਤਲਬ ਕਿ ਮੌਸਮ ਚੇਂਜ ਹੁੰਦਾ, ਉਸ ਹਿਸਾਬ ਨਾਲ ਡਾਈਟ ਪਲਾਨ ਚੇਂਜ ਹੁੰਦਾ ਰਹਿੰਦਾ।
ਸ਼ੂਜ਼ ਵਗੈਰਾ ਸਾਰਾ ਕੁਝ, ਵਰਦੀ ਵਰਦੀ ਸਾਰਾ ਭਾਜੀ ਹੋਣਾ ਵੱਲੋਂ ਹੀ ਹੈ?
ਸਾਰਾ ਕੁਝ, ਸਾਰਾ ਕੁਝ ਜੀ, ਸਾਰਾ ਕੁਝ ਫ੍ਰੀ ਪ੍ਰੋਵਾਈਡ ਕਰਵਾ ਕੇ ਦਿੱਤਾ ਜਾਂਦਾ।
ਕਹਿੰਦੇ ਨੇ ਕਿ ਆਪਣਾ ਪਰਿਵਾਰ ਸਮਝਦੇ ਇਹਨਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ ਜੀ ਸ਼ੁਰੂ ਤੋਂ ਹੀ ਬਹੁਤ ਹੈ, ਸ਼ੁਰੂ ਤੋਂ ਹੀ ਸਾਰਾ ਪਰਿਵਾਰ ਦੇਖਦੇ ਚੱਲਦੇ ਆ ਰਹੇ ਆ। ਸਾਡੇ ਟਾਈਮ ਤੋਂ ਹੀ, ਜਦੋਂ ਪਹਿਲਾਂ ਅਸੀਂ ਵੀ ਇੱਥੇ ਹੀ ਖੇਡਦੇ ਸੀ ਤੇ ਉਦੋਂ ਦਾ ਹੀ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਚੱਲਦਾ ਆ ਰਿਹਾ।
ਸੋ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਮੌਜੂਦ ਨੇ, ਗੱਲਬਾਤ ਕੀ ਕਹਿੰਦੇ ਨੇ।
ਚਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਜਸਵੀਰ ਸਿੰਘ ਚਾਹਲ।
ਉਧਰ ਦੇਖੋ। ਸੋ ਚਾਹਲ ਸਾਹਿਬ, ਕਿੱਦਾਂ ਦੇਖਦੇ ਹੋ ਕਿ ਬੜੀ ਮਿਹਨਤ ਕੀਤੀ ਏ ਪਰਿਵਾਰਾਂ ਨੇ, ਐਨਆਰਆਈ ਪਰਿਵਾਰਾਂ ਨੇ, ਤੇ ਅੱਜ ਕਿਤੇ ਨਾ ਕਿਤੇ ਪਹੁੰਚੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਨਹੀਂ ਭੁਲਾਇਆ, ਉਹ ਬੱਚਿਆਂ ਵਾਸਤੇ ਕੁਝ ਨਾ ਕੁਝ ਕਰਦੇ ਹੀ ਰਹਿੰਦੇ ਨੇ, ਕੀ ਕਹਿਣਾ ਚਾਹੁੰਦੇ?
ਹਾਂਜੀ। ਮੈਂ ਤੇ ਇਹ ਕਹਿਣਾ ਚਾਹੁੰਦਾ ਵੀ ਸਾਡੀ ਗੁਰੂ ਨਾਨਕ ਦੇਵ ਹਾਕੀ ਹਾਕੀ ਅਕੈਡਮੀ ਜਿਹੜੀ ਹੈ, ਬਹੁਤ ਉਤਸ਼ਾਹ ਵਾਲੀ ਹੈ।
ਜੀ ਜੀ।
ਪੰਚਾਇਤ ਵੀ ਸਾਡੇ ਨਾਲ ਥੋੜ੍ਹੀ ਜਿਹੀ ਸਹਿਮਤ, ਕਈ ਵਾਰ ਟੂਰਨਾਮੈਂਟ ਕਰਾਈਦਾ ਵਾ, ਉਹਦੇ ਨਾਲ ਵੀ ਸਾਡੀ ਉਹ- ਉਹਨਾਂ ਨਾਲ ਵੀ ਸਾਡੀ ਪਿੰਡ ਦੇ ਨਾਲ ਰਲ ਕੇ ਚੱਲਦੇ ਆ।
ਜੀ। ਜੀ ਜੀ ਹਾਂਜੀ ਹਾਂਜੀ।
ਪਰ ਜੋ ਅਸੀਂ ਹਰਜਿੰਦਰ ਸਿੰਘ ਪੱਪੀ, ਚਰਨ ਸਿੰਘ, ਚਰਨਜੀਤ ਸਿੰਘ ਟੋਨੀ, ਜਸਬੀਰ ਸਿੰਘ, ਗੁਰਮੀਤ ਸਿੰਘ, ਅਸੀਂ ਇਕੱਠੇ ਪੜ੍ਹੇ ਆ ਸਪੋਰਟਸ ਸਕੂਲ ਜਲੰਧਰ ਚ, ਦੋ ਚਾਰ ਸਾਲ ਇਕੱਠੇ ਲਾਏ।
ਜੀ ਜੀ। ਜੀ।
ਉੱਥੋਂ ਫਿਰ ਅਸੀਂ ਬਿਜਲੀ ਬੋਰਡ 'ਤੇ ਚਲ ਗਏ।
ਇਹ ਸਬ ਇੰਸਪੈਕਟਰ ਬੀ ਐਸ ਐਫ ਵਿੱਚ ਚੱਲ ਗਏ, ਰੇਲ ਕੋਚ ਫੈਕਟਰੀ ਚੱਲ ਗਏ, ਬੈਂਕ 'ਚ ਵੀ ਰਹੇ ਨੇ। ਫਿਰ ਪਰਮਾਤਮਾ ਨੇ ਇਹੋ ਜਿਹਾ ਰਾਹ ਬਣਾਇਆ ਵੀ ਅਮਰੀਕਾ ਚੱਲ ਗਏ।
ਜੀ।
ਉੱਥੇ ਜਾ ਕੇ ਮਿਹਨਤ ਬਹੁਤ ਕੀਤੀ ਇਹਨਾਂ, ਬੜੇ ਸੈਟਲ ਪਰਿਵਾਰ ਉੱਥੇ ਜਾ ਕੇ ਕੀਤਾ ਇਹਨਾਂ ਨੇ। ਇਹਨਾਂ ਕੋਲ ਪਰਮਾਤਮਾ ਨੇ ਬੜਾ ਕੁਝ ਦਿੱਤਾ। ਅਸੀਂ ਜਿਹੜੀ ਵੀ ਇਹਨਾਂ ਸਾਨੂੰ ਫਿਰ ਜਦੋਂ ਅਸੀਂ ਰਿਟਾਇਰ ਹੋ ਗਏ ਹੁਣ ਤੇ ਸਾਨੂੰ ਅਟੈਚਮੈਂਟ ਇਹਨਾਂ ਨਾਲ ਇਹਨਾਂ ਜੋੜਿਆ ਕਿ ਤੁਸੀਂ ਬੱਚੇ ਚਲਾਓ, ਨਸ਼ੇ ਤੋਂ ਬਚੇ ਰਹਿਣਗੇ, ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੋਵੇ ਸਾਨੂੰ ਦੱਸੋ।
ਜੀ।
ਅਸੀਂ ਇਹਨਾਂ ਨੂੰ ਫੋਨ ਕਰ ਦਿੱਤਾ, ਜੋ ਵੀ ਚੀਜ਼ ਹਾਕੀ ਚਾਹੀਦੀ ਆ, ਬਾਲ ਚਾਹੀਦਾ ਵਾ, ਬੂਟ ਚਾਹੀਦੇ ਨੇ, ਉਹ ਅਸੀਂ ਇਹਨਾਂ ਨੂੰ ਦੱਸ ਦਈਦਾ। ਇਹ ਫਿਰ ਸਾਨੂੰ ਹਰ ਚੀਜ਼ ਜਿਹੜੀ ਉਹ ਮੁਹੱਈਆ ਕਰਾ ਦਿੰਦੇ ਨੇ। ਫਿਰ ਕੋਚ ਸਾਹਿਬ ਨੂੰ ਅੱਜ ਤੋਂ ਨਹੀਂ, ਪੰਦਰਾਂ ਵੀਹ ਸਾਲ ਤੋਂ ਪੇ ਵੀ ਦੇ ਰਹੇ ਨੇ ਉਹਨਾਂ ਨੂੰ ਨਾਲ ਅਟੈਚ ਕਰਨ। ਸਿਰਫ ਸਾਡੀ ਹਾ- ਸਾਡੀ ਹਾਕੀ ਬਚਾਈ ਜਿਹੜੀ ਆ ਵਾ ਉਹ ਉਹ ਸਿਰਫ ਹਰਜਿੰਦਰ ਸਿੰਘ ਦੀ ਇਹਨਾਂ ਦੀ ਦੇਣ ਆ।
ਸੋ ਲੱਗਦਾ ਨਹੀਂ ਕਿ ਇਹਨਾਂ ਦੀ ਇਹਨਾਂ ਦੀ ਦੇਣ ਹੈ। ਸੋ ਲੱਗਦਾ ਨਹੀਂ ਕਿਤੇ ਨਾ ਕਿਤੇ ਕਿ ਇਹਨਾਂ ਨੇ ਸਟਰਗਲ ਕੀਤੀ ਹੈ, ਮਿਹਨਤ ਕੀਤੀ ਹੈ ਤੇ ਉਹਦਾ ਫਲ ਜਿਹੜਾ ਹੈ ਪ੍ਰਮਾਤਮਾ ਨੇ ਦਿੱਤਾ ਹੈ, ਤੇ ਇਹ ਜਿਹੜੇ ਬੱਚੇ ਨੇ ਇਹਨਾਂ ਨੂੰ ਅੱਗੇ ਉਹ ਮਿਹਨਤ ਕਰਾ ਰਹੇ ਨੇ। ਲੱਗਦਾ ਨਹੀਂ ਕਿ ਇਹਨਾਂ ਨੇ ਮਿਹਨਤ ਕੀਤੀ ਹੈ, ਸਟਰਗਲ ਕੀਤਾ ਹੈ ਤੇ ਉਹ ਪ੍ਰਮਾਤਮਾ ਨੇ ਵੀ ਕਿਰਪਾ ਕਰਤੀ ਕਿ ਉੱਥੇ ਪਹੁੰਚ ਗਏ ਨੇ, ਪਰ ਇਹਨਾਂ ਨੇ ਫਿਰ ਵੀ ਕਿਹਾ ਹੈ ਕਿ ਆਪਾਂ ਬੱਚਿਆਂ ਨੂੰ ਵੀ ਉੱਥੇ ਪਹੁੰਚਾਉਣਾ ਚਾਹੁੰਦੇ ਹਾਂ।
ਇਹ ਅੱਜ ਦੀ ਗੱਲ ਨਹੀਂ ਹੈ।
ਜੀ।
ਇਹ ਜਦੋਂ ਪੜ੍ਹਦਾ ਸੀ ਨਾ, ਉਦੋਂ ਵੀ ਇਹਦਾ ਇਹੀ ਹਾਲ ਸੀ।
ਮਨ 'ਚ ਸ਼ੌਂਕ ਹੀ।
ਜਦੋਂ ਇਹ ਸਰਵਿਸ ਕਰਦਾ ਸੀ, ਕਿਸੇ ਕੋਲ ਨਹੀਂ ਪੈਸੇ ਤੇ ਇਹਦਾ ਬਟੂਆ ਖਾਲੀ ਹੁੰਦਾ ਸੀ।
ਅੱਛਾ।
ਫੇਰ ਰੱਖਣਾ ਵੀ ਜਿਹਨੇ ਲਏ ਹੋਣੇ ਉਹਨਾਂ ਵਾਪਸ ਦੇ ਦੇਣੇ। ਜਦੋਂ ਦਿਲ ਦਰਿਆ ਹੋਵੇ ਨਾ ਤੇ ਪਰਮਾਤਮਾ ਫਿਰ ਹੱਥ ਉੱਤੇ ਰੱਖਦਾ।
ਜੀ।
ਸਮਝ ਗਏ ਕਿ ਨਹੀਂ?
ਜੀ।
ਉਦੋਂ ਦਿਲ ਦਰਿਆ ਹੁੰਦਾ, ਉਹ ਪਰਮਾਤਮਾ ਹੱਥ ਰੱਖਦਾ ਵੀ ਤੂੰ ਇਸ ਤਰ੍ਹਾਂ ਦਾ ਵੀ ਲੈ, ਤੂੰ ਲਈ ਜਾ ਤੇ ਦੇਈ ਜਾ।
ਜੀ ਜੀ ਜੀ।
ਇਹਨੂੰ ਕੋਈ ਘਾਟ ਨਹੀਂ, ਇਹ ਦਿਲ ਦਰਿਆ ਵਾ। ਇਸ ਤਰ੍ਹਾਂ ਦੇ ਅਹ, ਜਿਹੜੇ ਪਲੇਅਰ ਨੇ, ਇੰਟਰਨੈਸ਼ਨਲ ਹਾਕੀ ਪਲੇਅਰ ਵੀ ਰਹੇ, ਗੋਲਕੀਪਰ ਬਹੁਤ ਅੱਛੇ ਸੀ। ਤੇ ਇਹਨਾਂ ਨਾਲ ਇਹਨਾਂ ਨੇ ਫਿਰ ਇਹਨਾਂ ਪਰਿਵਾਰ ਨੂੰ ਨਾਲ ਜੋੜਿਆ ਵੀ ਬੱਚੇ ਨਿਆਣੇ ਜਿਹੜੇ ਬੱਚੇ ਆ ਇਹ ਬਚ ਜਾਣਗੇ ਨਸ਼ਿਆਂ ਤੋਂ। ਤੁਸੀਂ ਗੁਰਮੀਤ ਸਿੰਘ ਮੇਰੇ ਨਾਲ, ਜਸਵੀਰ ਸਿੰਘ, ਆਪਾਂ ਦੋਨਾਂ ਜਾਣੋ ਇਹਨਾਂ ਨਾਲ ਕੋਚ ਦੇ ਨਾਲ ਅਟੈਚ, ਅਸੀਂ ਵੀ ਆਣ ਕੇ ਗਰਾਊਂਡ ਦੇ ਵਿੱਚ ਇਹਨਾਂ ਦੀ ਹੈਲਪ ਕਰਾਉਂਦੇ ਹਾਂ।
ਜੀ।
ਕਿਸੇ ਚੀਜ਼ ਦੀ ਲੋੜ ਪੈਂਦੀ ਬੱਚਿਆਂ ਨੂੰ ਸਾਨੂੰ ਦੱਸਦੇ ਆ, ਤੇ ਸਾਡੇ ਕੋਲ ਨਹੀਂ ਕਈ ਵਾਰ ਅਫੋਰਡ ਹੁੰਦਾ, ਫਿਰ ਆਪਾਂ ਇਹਨਾਂ ਨੂੰ ਦੱਸਦੇ ਆ ਵੀ ਆਹ ਚੀਜ਼ ਜਿਹੜੀ ਆ ਤੁਸੀਂ ਮੁਹੱਈਆ ਕਰੋ। ਇਹ ਸਾਨੂੰ ਫਿਰ ਮੁਹੱਈਆ ਕਰਾ ਦਿੰਦੇ ਆ, ਅਸੀਂ ਬੱਚਿਆਂ ਨੂੰ ਦੇ ਦਿੰਦੇ ਆ। ਤੇ ਉਹ ਅਟੈਚਮੈਂਟ ਸਾਡੀ ਇਹਨਾਂ ਦੇ ਨਾਲ ਵਾ। ਇਸ ਚੀਜ਼ ਬਾਰੇ।
ਅਸੀਂ ਸਾਢੇ ਪੰਜ ਵਜੇ ਹੁਣ ਵੀ ਅਸੀਂ ਹੁਣ ਵੀ ਸਾਢੇ ਪੰਜ ਵਜੇ ਸਾਰੇ ਜਾਣੇ ਅਸੀਂ ਉੱਥੇ ਇਕੱਠੇ ਹੁੰਦੇ ਹਾਂ ਗਰਾਊਂਡ ਵਿੱਚ।
ਜੀ। ਜੀ ਜੀ ਜੀ।
ਸਵੇਰੇ ਸਾਢੇ ਪੰਜ ਵਜੇ ਚਲੇ ਜਾਣਾ, ਸ਼ਾਮ ਨੂੰ ਵੀ, ਹੁਣ ਵੀ।
ਅੱਛਾ। ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਬੱਚਿਆਂ ਦਾ, ਕਿਉਂਕਿ ਰੱਬ ਕਿਸੇ ਕਿਸੇ ਨੂੰ ਹੌਸਲਾ ਦਿੰਦਾ ਏ। ਐਡਾ ਵੱਡਾ ਪਰਿਵਾਰ ਹੈ ਤੇ ਪਰਿਵਾਰ ਦੀ ਮ, ਜਿਹੜੀ ਇਹ ਸੇਵਾ ਕਰਦੇ ਨੇ। ਸੋ ਬੂਟਾਂ ਤੋਂ ਲੈ ਕੇ ਤਾਂ ਕੈਪਸ ਤੱਕ ਸਾਰਾ ਪ੍ਰੋਵਾਈਡ ਕਰਦੇ ਨੇ ਤੇ ਨਾਲ ਦੀ ਨਾਲ ਡਾਈਟ ਵੀ ਪ੍ਰੋਵਾਈਡ ਕਰਦੇ। ਗੱਲਬਾਤ ਕਰਦੇ, ਕੀ ਕਹਿਣਾ ਹੈ। ਸੋ ਨਮਸਕਾਰ ਜੀ, ਕੀ ਨਾਮ ਜੇ?
ਸਤਿ ਸ਼੍ਰੀ ਅਕਾਲ। ਨਵਨੀਤ ਕੌਰ।
ਸੋ ਕਿਹੜੇ ਸਕੂਲ ਪੜ੍ਹਦੇ ਹੋ?
ਓਲੰਪੀਅਨ ਸਿਮਰਨਜੀਤ ਸਿੰਘ ਸਰਕਾਰੀ ਹਾਈ ਸਮਾਜ
ਸੋ ਕਿੱਦਾਂ ਦਾ ਉਪਰਾਲਾ ਲੱਗਦਾ ਇਹਨਾਂ ਦਾ?
ਬੜਾ
ਹਾਂਜੀ।
ਬਹੁਤ ਵਧੀਆ।
ਕੀ ਕੀ ਦਿੰਦੇ ਤੁਹਾਨੂੰ ਫਿਰ?
ਡਾਈਟ 'ਚ ਗਿਰੀਆਂ ਬਦਾਮ ਦੀਆਂ, ਕੇਲੇ ਅਤੇ ਹੁਣ ਨਿੰਬੂ ਪਾਣੀ ਦਿੰਦੇ ਗਰਮੀਆਂ 'ਚ।
ਜੀ। ਸੋ ਫਿਰ ਕੀ ਬਣਨਾ ਚਾਹੁੰਦੇ ਹੋ ਤੁਸੀਂ?
International player.
ਸੋ ਗੱਲਬਾਤ ਕੀਤੀ ਹੈ ਜੀ ਬੱਚਿਆਂ ਨਾਲ, ਉਹਨਾਂ ਨੇ ਕਿਹਾ ਕਿ ਬੜਾ ਵਧੀਆ ਉਪਰਾਲਾ ਇਹਨਾਂ ਦਾ, ਤੇ ਆਪਾਂ ਹੋਰ ਵੀ ਬੱਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਸਾਰੀ ਟੀਮ ਇੱਥੇ ਖੜੀ ਏ ਤੇ ਗੱਲਬਾਤ ਵੀ ਕਰਾਂਗੇ। ਬੜਾ ਵਧੀਆ ਉਪਰਾਲਾ ਜੀ ਐਨ ਆਰ ਆਈ ਵੀਰਾਂ ਵੱਲੋਂ। ਗੱਲਬਾਤ ਕਰਦੇ ਆ, ਕੀ ਕਹਿਣਾ, ਗੱਲਬਾਤ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ? ਉਧਰ ਦੇਖੋ।
ਜੱਗੀ ਮਨਜੋਤ ਸਿੰਘ।
ਕਿੱਦਾਂ ਦਾ ਉਪਰਾਲਾ ਲੱਗਦਾ? ਕਿਹੜੇ ਸਕੂਲ ਪੜ੍ਹਦੇ ਹੋ?
ਬਹੁਤ ਵਧੀਆ ਉਪਰਾਲਾ ਲੱਗਦਾ ਹੈ। ਮੈਂ Dashmesh Public Senior Secondary School Mehta Chowk ਪੜ੍ਹਦਾ ਹਾਂ।
ਜੀ।
ਤੇ ਇੱਥੇ ਬਹੁਤ ਵਧੀਆ ਲੱਗਦਾ ਹੈ।
ਸੋ ਫਿਰ ਕਿੰਨੇ ਕੁ ਬੱਚੇ ਇੱਥੇ ਆਉਂਦੇ ਨੇ ਤੇ ਕੀ ਤੁਸੀਂ ਬਣਨਾ ਚਾਹੁੰਦੇ ਹੋ ਤੇ ਕਿੰਨੇ ਕੁ ਵਜੇ ਨਾਲ ਉੱਠ ਪੈਂਦੇ ਹੋ ਸਵੇਰੇ?
ਮੈਂ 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 ਸਵੇਰੇ ਪੰਜ ਵਜੇ ਤੋਂ ਸੱਤ ਵਜੇ ਆ ਜਾਂਦਾ ਹਾਂ ਇੱਥੇ।
ਗਰਾਊਂਡ 'ਚ?
ਹਾਂਜੀ।
ਅੱਛਾ, ਕਿੰਨਾ ਕੁ ਮਾ- ਵਧੀਆ ਲੱਗਦਾ ਫਿਰ ਖੇਡਣ ਲੱਗਿਆ?
ਬਹੁਤ ਵਧੀਆ ਲੱਗਦਾ ਹੈ।
ਪੜ੍ਹਾਈ ਵੀ ਕਰਦੇ ਹੋ ਨਾਲ ਦੀ ਨਾਲ, ਹਾਕੀ ਦੇ ਵਿੱਚ ਵੀ ਜਿਹੜੀ ਕੋਚਿੰਗ ਲੈਂਦੇ ਹੋ?
ਹਾਂਜੀ, ਕੋਚਿੰਗ ਵੀ ਲਈ ਦੀ, ਪੜ੍ਹਾਈ ਵੀ ਕਰਦੇ।
ਸੋ ਵਧੀਆ ਲੱਗਦਾ ਇਹਨਾਂ ਦਾ ਉਪਰਾਲਾ?
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜਾ ਵਧੀਆ ਉਪਰਾਲਾ ਜੀ ਐਨ ਆਰ ਆਈ ਵੀਰਾਂ ਵੱਲੋਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ ਕਿ ਜਿਹੜੇ ਸੇਵਾ ਕਰਨਾ ਚਾਹਣ, ਉੱਥੋਂ ਤੱਕ ਵੀਡੀਓ ਪਹੁੰਚਾਓ ਤਾਂ ਕਿ ਉਹ ਵੀ ਜਿਹੜੇ ਨੇ ਦਿਲ ਖੋਲ ਕੇ ਸੇਵਾ ਕਰਨ। ਕਿਤੇ ਨਾ ਕਿਤੇ ਪੰਜਾਬ ਤੋਂ ਜਾ ਕੇ ਫੋਰਨ ਚ ਵਸ ਗਏ ਨੇ, ਪਰ ਉਹਨਾਂ ਦਾ ਜਿਹੜਾ ਮਨ ਹੈ ਉਹ ਵੀ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।